ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਅੱਜ ਦੀ ਵੀਡੀਓ ਇੱਕਦਮ ਡਿਫਰੈਂਟ ਹੋਏਗੀ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਨਸ ਸ਼ਰਟਸ ਮਿਲਣਗੀਆਂ, ਬਹੁਤ ਸੋਹਣੇ ਪ੍ਰਿੰਟ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਡਿਜੀਟਲ ਪ੍ਰਿੰਟ ਆਉਣਗੇ। ਸਭ ਤੋਂ ਪਹਿਲੇ ਇਟਾਲੀਅਨ ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲਣਗੀਆਂ ਸ਼ਰਟਸ, ਠੀਕ ਹੈ। ਬਹੁਤ ਸੋਹਣਾ ਚੈੱਕ ਵਾਲਾ ਪ੍ਰਿੰਟ ਆਏਗਾ, ਠੀਕ ਹੈ। ਇਸ ਦੇ ਵਿੱਚ ਹਾਈਲਾਈਟ ਜਿਹੜਾ ਹੈ ਬਲੂ ਸ਼ੇਡ ਆਏਗੀ, ਥੋੜੀ ਮਸਟਰਡ ਟਾਈਪ ਸ਼ੇਡ ਆਏਗੀ। ਅਗਲਾ ਸਕਿਨ ਕਲਰ ਦਾ, ਸਕਿਨ ਗ੍ਰੇ ਸ਼ੇਡ ਦੀ ਜਿਹੜੀ ਇਹ ਸ਼ਰਟ ਆ, ਬਹੁਤ ਸੋਹਣੀ ਸ਼ਰਟ ਆ, ਠੀਕ ਹੈ ਜੀ। ਇਹ ਲਿਨਨ ਫੈਬਰਿਕ ਆ, ਸਟ੍ਰਿਪਸ ਟਾਈਪ ਜਿਹੜੀ ਇਸ ਦਾ ਆਏਗਾ ਫੈਬਰਿਕ। ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਡਿਜ਼ਾਈਨਿੰਗ, ਠੀਕ ਹੈ। ਚੈੱਕ ਜਿਹੜੇ ਆ ਛੋਟੇ ਵੱਡੇ ਸਾਰੇ ਹੀ ਆਉਣਗੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਜਿਹੜਾ ਆ ਸ਼ਰਟ ਦਾ ਫੈਬਰਿਕ ਲੈ ਸਕਦੇ ਆ, ਠੀਕ ਹੈ ਜੀ। ਅਗਲਾ ਜਿਹੜਾ ਹੈ ਇਹ ਵਾਲਾ ਡਿਜ਼ਾਈਨ ਥੋੜਾ ਚੈੱਕ ਹੋਏਗਾ, ਵੱਡਾ ਚੈੱਕ ਹੋਏਗਾ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ। ਅੱਗੇ ਆ ਗਿਆ ਬਰੀਕ ਚੈੱਕ ਵਾਲਾ, ਠੀਕ ਹੈ। ਛੋਟੇ ਛੋਟੇ ਚੈੱਕ ਦਾ ਪ੍ਰਿੰਟ ਆਏਗਾ। ਕਲਰ ਦੇਖਦੇ ਜਾਓ, ਬਹੁਤ ਸੋਹਣੇ ਕਲਰ ਹੈ। ਜਿਸ ਨਾਲ ਜਿਹੜਾ ਪਹਿਲੇ ਸੀ ਉਹਦੇ ਵਿੱਚ ਗ੍ਰੇ ਹਾਈਲਾਈਟ ਹੋ ਰਿਹਾ, ਇਸ ਦੇ ਵਿੱਚ ਜਿਹੜੇ ਆ ਤੁਹਾਨੂੰ ਚੈੱਕ ਮਿਲਣਗੇ ਬਹੁਤ ਸੋਹਣੇ, ਠੀਕ ਹੈ। ਲਾਈਟ ਕਲਰ ਦੀ ਸ਼ਰਟ ਆ, ਉੱਪਰ ਡਾਰਕ ਕਲਰ ਦੇ ਚੈੱਕ ਵਾਲਾ ਪ੍ਰਿੰਟ ਆਏਗਾ। ਕਲਰ ਬਹੁਤ ਸੋਹਣੇ ਆ ਔਰ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਇਸ ਦੇ ਵਿੱਚ ਤੁਹਾਨੂੰ ਤਿੰਨ ਸੌ ਪੰਜਾਹ ਦੀ ਜਿਹੜੀ ਉਹ ਇੱਕ ਸ਼ਰਟ ਮਿਲ ਜੇਗੀ, ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਪੇ ਨਹੀਂ ਕਰਨਾ ਪਏਗਾ। ਇਹ ਵਾਲੀ ਸ਼ਰਟ ਤੁਸੀਂ ਦੇਖੋ, ਬਹੁਤ ਸੋਹਣੀ, ਠੀਕ ਹੈ, ਪ੍ਰਿੰਟਿੰਗ ਆਏਗੀ। ਅਗਲੀ ਇਹ ਸਾਰੀਆਂ ਚੈੱਕ ਟਾਈਪ ਸ਼ਰਟਸ ਮਿਲਣਗੀਆਂ। ਇਹਦੇ ਵਿੱਚ ਤੁਹਾਨੂੰ ਬਿਲਕੁਲ ਬਰੀਕ ਚੈੱਕ, ਇੱਕਦਮ ਪਲੇਨ ਟਾਈਪ ਵੀ ਸ਼ਰਟਸ ਮਿਲਣਗੀਆਂ। ਇਸ ਦੇ ਵਿੱਚ ਤੁਹਾਡਾ ਕੋਪਰ ਕਲਰ, ਥੋੜਾ ਸੀ ਗ੍ਰੀਨ ਕਲਰ ਹਾਈਲਾਈਟ ਹੋ ਰਿਹਾ। ਅਗਲੇ ਦੇ ਵਿੱਚ ਨੇਵੀ ਬਲੂ ਕਲਰ ਹਾਈਲਾਈਟ ਹੋ ਰਿਹਾ। ਵਾਈਟ ਕਲਰ ਦਾ ਵੱਡਾ ਚੈੱਕ ਆ, ਵਿੱਚ navy blue, sea green dark colour ਦਾ ਹਾਈਲਾਈਸ਼ਨ ਆਏਗਾ, ਠੀਕ ਹੈ। ਬਹੁਤ ਸੋਹਣੇ ਕਲਰ ਆ। ਅਗਰ ਤੁਸੀਂ ਇਹਨਾਂ ਦੇ ਨਾਲ ਸਾਡੇ ਤੋਂ ਮੈਚਿੰਗ ਟਰਬਨ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਆ, ਠੀਕ ਹੈ। ਅੱਜ ਦੇ ਹੁਣ ਹੀ ਮਤਲਬ ਅਸੀਂ ਥੋੜੀ ਠਹਿਰ ਕੇ ਸ਼ਾਰਟ ਵੀਡੀਓ ਪਾ ਦੇਵਾਂਗੇ, ਜਿਸ ਦੇ ਵਿੱਚ ਸਾਰੇ ਹੀ ਟਰਬਨ ਦੇ ਜਿਹੜੇ ਕਲਰ ਹੋਣਗੇ, ਠੀਕ ਹੈ ਜੀ। ਫੁੱਲ ਵੈਲ ਜਿਹੜੇ, ਹਾਫ ਵੈਲ, ਜੋ ਵੀ ਤੁਸੀਂ ਮਤਲਬ ਕੰਟੀਨਿਊ ਯੂਜ਼ ਕਰਦੇ ਆ, ਉਸ ਦੇ ਵਿੱਚ ਜਿਹੜਾ ਕੋਈ ਵੀ ਕਲਰ ਇਹਦੇ ਨਾਲ ਮੈਚ ਵੀ ਕਰ ਸਕਦੇ ਆ ਜਾਂ ਕੱਲੀ ਟਰਬਨ ਵੀ ਲੈ ਸਕਦੇ ਆ, ਠੀਕ ਹੈ ਜੀ। ਸ਼ਾਰਟ ਵੀਡੀਓ ਪਾਵਾਂਗੇ ਅਸੀਂ ਕੁਛ ਹੀ ਦੇਰ ਬਾਅਦ, ਜਦੋਂ ਇਹ ਵੀਡੀਓ ਪੋਸਟ ਹੋਏਗੀ ਉਸ ਤੋਂ ਬਾਅਦ ਵਿੱਚ ਪਾ ਦੇਵਾਂਗੇ ਤੇ ਤੁਸੀਂ ਮੈਚਿੰਗ ਕਰ ਸਕਦੇ ਆ। ਇਸ ਦੇ ਨਾਲ ਜਿਵੇਂ ਗ੍ਰੇ ਕਲਰ, ਥੋੜਾ ਗ੍ਰੀਨ ਮਹਿੰਦੀ ਸ਼ੇਡ ਹਾਈਲਾਈਟ ਹੋ ਰਿਹਾ, ਬਹੁਤ ਸੋਹਣੇ ਜਿਹੇ ਕਲਰ ਨੇ। ਤੇ ਇਹ ਥੋੜਾ ਪਰਪਲ ਸ਼ੇਡ ਆਏਗੀ, ਠੀਕ ਹੈ। ਪਰਪਲ ਜੀ ਸ਼ੇਡ ਆ, ਉਹਦੇ ਉੱਪਰ ਛੋਟਾ ਛੋਟਾ ਪ੍ਰਿੰਟ ਆ ਚੈੱਕ ਦਾ, ਠੀਕ ਹੈ। ਫੈਬਰਿਕ ਜਿਹੜਾ ਹੈ ਇੱਕਦਮ ਕਾਟਨ ਦਾ ਆਏਗਾ, ਜਿਹੜਾ ਸ਼ਰਟਸ ਦਾ ਫੈਬਰਿਕ ਹੁੰਦਾ ਆ। ਬਹੁਤ ਸੋਹਣਾ ਸਟੈਂਡਰਡ ਵਾਲੀਆਂ ਸ਼ਰਟਸ ਆਉਣਗੀਆਂ, ਡਿਜੀਟਲ ਪ੍ਰਿੰਟ ਆਏਗਾ, ਇੱਕਦਮ ਵਧੀਆ ਜਿਹੜਾ ਆ ਲੁੱਕ ਆਉਂਦੀ ਹੈ ਇਹਨਾਂ ਦੀ, ਠੀਕ ਹੈ। ਇਹ ਵਾਲੀ ਜਿਸ ਤਰ੍ਹਾਂ ਹੈ ਪ੍ਰੀਮੀਅਮ ਡਿਜੀਟਲ ਪ੍ਰਿੰਟ ਦੀ ਸ਼ਰਟ ਆ, ਠੀਕ ਹੈ। ਇਹ ਵਾਲਾ ਥੋੜਾ ਬ੍ਰੌਡ ਚੈੱਕ ਆਏਗਾ, ਬਹੁਤ ਸੋਹਣੇ ਜਿਹੇ ਕਲਰਸ, ਇੱਕਦਮ ਮੀਡੀਅਮ ਚਾਰਟ ਤੁਹਾਨੂੰ ਮਿਲੇਗਾ। ਤੇ ਇਸ ਦੇ ਵਿੱਚ ਬਰੀਕ ਚੈੱਕ ਹੋ ਗਿਆ, ਥੋੜਾ ਵੱਡਾ ਚੈੱਕ ਹੋ ਗਿਆ, ਠੀਕ ਹੈ। ਤੇ ਇੱਕ ਜਿਹੜੇ ਅੱਗੇ ਤੁਹਾਨੂੰ ਦਿਖਾਵਾਂਗੇ ਉਹਦੇ ਵਿੱਚ ਬਿਲਕੁਲ ਛੋਟਾ ਛੋਟਾ ਪ੍ਰਿੰਟ ਆਏਗਾ, ਠੀਕ ਹੈ ਜੀ। ਇਹ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਠੀਕ ਹੈ। ਇਹ ਥੋੜਾ ਜਿਹਾ ਕਲਰ ਇਸ ਦਾ ਜਿਹੜਾ ਕਾਪਰ ਟਾਈਪ ਸ਼ੇਡ ਆ, ਬਹੁਤ ਸੋਹਣਾ ਕਲਰ ਔਰ ਇੱਕਦਮ ਛੋਟੀ ਛੋਟੀ ਬਰੀਕ ਬਰੀਕ ਜਿਹੜੀ ਹੈ ਇਸ ਦੇ ਵਿੱਚ ਪ੍ਰਿੰਟਿੰਗ ਆਏਗੀ। ਕਲਰ ਤੁਸੀਂ ਦੇਖਦੇ ਜਾਣਾ। ਇਹ ਦੇਖੋ, ਇਹ ਕਾਪਰ ਜੀ ਸ਼ੇਡ ਆਏਗੀ, ਠੀਕ ਹੈ। ਇਸ ਦੇ ਵਿੱਚ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਇਹ ਵਾਲੀ ਸ਼ਰਟ ਦੇ ਵਿੱਚ। ਇੱਕਦਮ ਫਾਰਮਲ ਸ਼ਰਟਸ ਬਣ ਕੇ ਤਿਆਰ ਹੁੰਦੀਆਂ ਨੇ। ਅਗਰ ਤੁਸੀਂ ਸਾਡੇ ਤੋਂ ਸ਼ਰਟ ਬਣਵਾਉਣੀ ਵੀ ਹੈ ਤੇ ਤਾਂ ਵੀ ਬਣਵਾ ਸਕਦੇ ਆ, ਠੀਕ ਹੈ। ਇਹ ਥੋੜਾ ਜਿਹਾ ਪਿੰਕ ਸ਼ੇਡ ਦੇ ਵਿੱਚ ਆਏਗਾ, ਬਹੁਤ ਸੋਹਣਾ ਕਲਰ ਆ ਤੇ ਇਸ ਤਰ੍ਹਾਂ ਪ੍ਰਿੰਟਿੰਗ ਆਏਗੀ ਇਹਦੀ।
ਇੱਕਦਮ ਬਰੀਕ ਚੈੱਕ ਆ ਇਹ ਵਾਲਾ, ਠੀਕ ਹੈ। ਅਗਲਾ ਜਿਹੜਾ ਆ ਉਹ ਤੁਸੀਂ design ਚੈੱਕ ਕਰਦੇ ਜਾਓ, ਕਲਰ ਚੈੱਕ ਕਰਦੇ ਜਾਓ, ਬਹੁਤ ਸੋਹਣੇ ਕਲਰ ਆ। ਫਾਰਮਲ ਸ਼ਰਟਸ ਬਣ ਕੇ ਤਿਆਰ ਹੁੰਦੀਆਂ, ਪਾਰਟੀ ਵੇਅਰ ਸਟਾਈਲ ਦੀਆਂ ਸ਼ਰਟਸ ਬਣ ਕੇ ਤਿਆਰ ਹੁੰਦੀਆਂ। ਤੁਸੀਂ ਕਿਤੇ ਵੀ ਓਕੇਜ਼ਨ ਤੇ ਇਹਨਾਂ ਨੂੰ ਵੀਅਰ ਕਰ ਸਕਦੇ ਆ। ਇਹ ਥੋੜਾ ਪਰਪਲ ਟਾਈਪ ਸ਼ੇਡ ਆਏਗੀ, ਠੀਕ ਹੈ ਜੀ। ਤੇ ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੀਆਂ ਡਿਜ਼ਾਈਨਿੰਗ ਨੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ design ਜਿਹੜਾ ਚੂਜ਼ ਕਰ ਸਕਦੇ ਆ, ਠੀਕ ਹੈ। ਇਹ ਥੋੜਾ ਵੱਡਾ ਚੈੱਕ ਆ ਗਿਆ, ਠੀਕ ਹੈ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੋ ਤਿੰਨ ਦਿਨ ਸਾਡੀ ਲਾਈਵ ਜਿਹੜੀ ਹੈ ਉਹ ਬੰਦ ਰਹੇਗੀ। ਜਿਸ ਤਰ੍ਹਾਂ thirty-first july ਅੱਜ ਦੇ ਦਿਨ ਅਸੀਂ ਲਾਈਵ ਦੇ ਉੱਪਰ ਇੱਕ ਗਿਫਟ ਅਨਾਉਂਸ ਕਰਨਾ ਸੀਗਾ,
ਪਰ ਦੋ ਤਿੰਨ ਦਿਨ ਜਿਹੜੀ ਸਾਡੀ ਲਾਈਵ ਜਿਹੜੀ ਆਫ ਰਹਿਣੀ ਆ। ਮੇਬੀ ਅਸੀਂ ਸੰਡੇ ਵਾਲੇ ਦਿਨ ਜਿਹੜਾ ਗਿਫਟ ਅਨਾਉਂਸ ਕਰੀਏ, ਠੀਕ ਹੈ। ਤੁਹਾਨੂੰ ਸਾਰੀ ਅਪਡੇਟ ਦੇ ਦਿੱਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ।